ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel learning Punjabi with Jyoti. ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਸਰਦਾਰ ਕਪੂਰ ਸਿੰਘ ICS ਬਾਰੇ ਮਹੱਤਵਪੂਰਨ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਕਿਹੜਾ ਵਾਰਤਕਾਰ ICS ਅਤੇ ਕਾਂਗੜਾ ਦਾ ਡਿਪਟੀ ਕਮਿਸ਼ਨਰ ਰਿਹਾ? ਸਰਦਾਰ ਕਪੂਰ ਸਿੰਘ। ਸਰਦਾਰ ਕਪੂਰ ਸਿੰਘ ਦਾ ਜੀਵਨ ਕਾਲ ਕਿਸ ਸਦੀ ਨਾਲ ਸੰਬੰਧਿਤ ਹੈ? 20ਵੀਂ ਸਦੀ ਨਾਲ। ਸਿੱਖ ਮਤ ਦੇ ਸਿਧਾਂਤਾਂ ਦੀ ਨਵੇਂ ਵਿਗਿਆਨਿਕ ਢੰਗ ਨਾਲ ਵਿਆਖਿਆ ਕਰਨ ਵਾਲਾ ਵਾਰਤਕਾਰ ਕਿਹੜਾ ਹੈ? ਸਰਦਾਰ ਕਪੂਰ ਸਿੰਘ। ਸਰਦਾਰ ਕਪੂਰ ਸਿੰਘ ਦੀ ਵਾਰਤਕ ਪੁਸਤਕ ਸਪਤਸ੍ਰਿੰਗ ਦੀ ਵਿਧਾ ਕੀ ਹੈ? ਜੀਵਨੀ। ਡਾਕਟਰ ਕਪੂਰ ਸਿੰਘ ਨੂੰ ਬੁੱਧੀਜੀਵੀ ਦਾ ਨਾਂ ਕਿਸ ਨੇ ਦਿੱਤਾ? ਡਾਕਟਰ ਮੋਹਨ ਸਿੰਘ ਨੇ। ਪੰਜਾਬੀ ਵਿੱਚ ਵਿਗਿਆਨ ਨਾਲ ਪਹਿਲੀ ਵਾਰ ਸੋਝੀ ਕਰਾਉਣ ਵਾਲਾ ਕਪੂਰ ਸਿੰਘ ਦਾ ਕਿਹੜਾ ਨਿਬੰਧ ਹੈ? ਲੱਖ ਅਗਾਸਾ ਅਗਾਸ। ਕਪੂਰ ਸਿੰਘ ਨੇ MA ਦੀ ਡਿਗਰੀ ਕਦੋਂ ਤੇ ਕਿਸ ਵਿਸ਼ੇ ਵਿੱਚ ਕੀਤੀ? 1931 ਵਿੱਚ MA philosophy ਵਿੱਚ। ਕਪੂਰ ਸਿੰਘ ਨੇ ICS ਦੀ ਪ੍ਰੀਖਿਆ ਕਦੋਂ ਪਾਸ ਕੀਤੀ? 1933 ਵਿੱਚ। ਕਪੂਰ ਸਿੰਘ ਡਿਪਟੀ ਕਮਿਸ਼ਨਰ ਕਦੋਂ ਲੱਗਿਆ? 1934 ਵਿੱਚ। ਕਪੂਰ ਸਿੰਘ ਨੂੰ ਡਿਪਟੀ ਕਮਿਸ਼ਨਰ ਦੀ ਨੌਕਰੀ ਤੋਂ ਕਿੰਨੇ ਸਾਲਾਂ ਬਾਅਦ ਮੁਅੱਤਲ ਕੀਤਾ ਗਿਆ? 4 ਸਾਲਾਂ ਬਾਅਦ। ਸਰਦਾਰ ਕਪੂਰ ਸਿੰਘ ਦਾ ਵਿਆਹ ਕਿਸ ਨਾਲ ਹੋਇਆ? ਅਨੰਦਪੁਰ ਸਾਹਿਬ ਦੀ ਹਰਿੰਦਰ ਕੌਰ ਨਾਲ। 1973 ਵਿੱਚ ਸਰਦਾਰ ਕਪੂਰ ਸਿੰਘ ਨੂੰ ਕਿਹੜੀ ਉਪਾਧੀ ਨਾਲ ਸਨਮਾਨਿਆ ਗਿਆ? Professor of Sikhism. Sardar Kapoor Singh Lok Sabha ਦੇ ਮੈਂਬਰ ਕਦੋਂ ਰਹੇ? 1962 ਤੋਂ 1967 ਈਸਵੀ ਤੱਕ। ਕਪੂਰ ਸਿੰਘ ਵਿਧਾਨ ਸਭਾ ਦੇ ਮੈਂਬਰ ਕਦੋਂ ਰਹੇ? 1969 ਤੋਂ 1972 ਤੱਕ। ਸਰਦਾਰ ਕਪੂਰ ਸਿੰਘ ਦਾ ਦੇਹਾਂਤ ਕਦੋਂ ਹੋਇਆ? 13 ਅਗਸਤ 1986 ਨੂੰ। ਸਰਦਾਰ ਕਪੂਰ ਸਿੰਘ ਦੀ ਪੁਸਤਕ ਸਪਤਸ੍ਰਿੰਗ ਕਿਸ ਵਿਸ਼ੇ ਨਾਲ ਸੰਬੰਧਿਤ ਹੈ? ਸੱਤ ਉੱਚ ਹਸਤੀਆਂ ਜੀਵਨੀਆਂ ਬਾਰੇ। ਪੁੰਦਰਿਕ ਪੁਸਤਕ ਵਿੱਚ ਕਿੰਨੇ ਨਿਬੰਧ ਹਨ? 10 ਨਿਬੰਧ ਹਨ। ਸਰਦਾਰ ਕਪੂਰ ਸਿੰਘ ਦਾ ਬੱਚਿਆਂ ਲਈ ਵਿਗਿਆਨਿਕ ਨਿਬੰਧ ਕਿਹੜੇ ਹਨ? ਹਿੱਪੋ ਗੈਂਡਾ ਤੇ ਹੇਅਰੋਗਲਿਫ। ਸਰਦਾਰ ਕਪੂਰ ਸਿੰਘ ਦੀ ਵਿਵਾਦਗ੍ਰਸਤ ਪੁਸਤਕ ਕਿਹੜੀ ਹੈ? ਸਾਚੀ ਸਾਖੀ। ਸਾਚੀ ਸਾਖੀ ਪੁਸਤਕ ਦਾ ਮੁੱਖ ਬੰਦ ਕਿਸ ਨੇ ਲਿਖਿਆ? ਪ੍ਰਸਿੱਧ ਇਤਿਹਾਸਕਾਰ ਗੰਡਾ ਸਿੰਘ ਨੇ। ਸਰਦਾਰ ਕਪੂਰ ਸਿੰਘ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਵਿਸਾਖੀ ਆਫ ਗੁਰੂ ਗੋਬਿੰਦ ਸਿੰਘ ਜੀ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।